ਦੁਨੀਆ ਦੀ ਹਿਸਟਰੀ ਦੇ ਵਿੱਚ ਇੰਨੀਆਂ ਕਿਤਾਬਾਂ ਇੰਨੀ ਛੋਟੀ ਉਮਰ 'ਚ ਕਿਸੇ ਨੇ ਨਹੀਂ ਪੜ੍ਹੀਆਂ। ਦੁਨੀਆ ਦੇ ਜਿੰਨੇ ਕੈਦੀ, ਐਸਾ ਕੈਦੀ ਦੁਨੀਆ 'ਚ ਕਦੀ ਆਇਆ ਨਹੀਂ, ਨਾ ਕਦੀ ਸ਼ਾਇਦ ਆਏਗਾ। ਉਹ ਤੁਸੀਂ ਦੱਸੋ, ਹੱਸਦੇ ਜਾ ਰਿਹਾ, ਫਾਂਸੀ ਦੇ ਫੰਦੇ ਤੇ ਜੇਲਰ ਉਹਦੇ ਪੈਰੀ ਹੱਥ ਲਾ ਰਿਹਾ।
ਸੋ
ਮੈਂ ਆਖਰੀ
ਅੱਛਾ, ਹਾਂ, ਫਿਰ ਔਰ ਇਹ ਆਖਰੀ ਇੱਛਾ ਪੁੱਛੀ ਗਈ ਤਾਂ ਕਿਹਾ ਕਿ "I wish I could finish this book", ਕੁਝ ਇਹੋ ਜਿਹਾ ਕਿਹਾ ਸੀ?
ਨਹੀਂ, ਉਹ ਉਹ ਨਹੀਂ, ਉਹਨੇ ਕਿਹਾ ਨਾ ਕਿ ਇਨਕਲਾਬੀ ਦੂਜੇ ਇਨਕਲਾਬੀ ਨੂੰ ਮਿਲਣ ਡਿਆ, ਲੇਕਿਨ ਉਹਨਾਂ ਦਾ ਤਾਂ ਮੈਨੂਅਲ, ਜੇਲ੍ਹ ਮੈਨੂਅਲ ਹੈ ਨਾ, ਉਹ ਤਾਂ ਫਾਂਸੀ ਦੇ ਦੇਣੀ ਸੀ ਉਹਨਾਂ ਨੇ।
ਹਾਂ। ਹਮ
ਨਵਾਣਾ ਧਵਾਣਾ ਵੀ ਹੁੰਦਾ ਉਸ ਤੋਂ ਪਹਿਲੇ। ਹਾਲਾਂਕਿ ਉਸ ਦਿਨ ਇਹਦੇ ਯਾਰ ਨੇ ਚਾਵਲ ਖਵਾਤੇ ਸੀਗੇ, ਉਹ ਇਹਨੇ ਕਿਹਾ ਯਾਰ ਚਾਵਲ, ਕਿਉਂਕਿ ਇਹ ਨਾ ਕਿ ਜਦੋਂ ਫਾਂਸੀ ਦਿੰਦੇ ਨਾ ਤੇ ਪੋਟੀਆਂ ਦਾ ਖਤਰਾ ਹੁੰਦਾ ਵੈਸੇ, ਤੇ ਮਤਲਬ ਕਿ ਉਹ ਖਾਲੀ ਪੇਟ ਹੀ ਹੁੰਦੇ ਨੇ, ਤੇ ਇਹ ਖੁਆਇਸ਼ ਇਹਨੇ, ਬਲਕਿ ਇਹ ਵੀ ਇੱਕ ਨੂੰ ਕਿਹਾ। ਔਰ ਇਹਨੇ ਜੋ ਉਹਦੇ ਕੋਲ ਸਮਾਨ ਸਮੂਨ ਇਹਦਾ, ਦੇਖੋ, ਆਖਰੀ ਵਕਤ ਇਹਦੇ ਕੋਲ ਪੁੱਛਿਆ, ਤੇਰੀ ਕੋਈ ਹਾਰਦਿਕ ਇੱਛਾ, ਆਖਰੀ ਇੱਛਾ ਹੋਵੇ? ਕਹਿੰਦਾ ਮੈਂ ਨਾ ਜਿਹੜਾ ਸਫਾਈ ਕਰਨਾ, ਉਹਨੂੰ ਬੇਬੇ ਕਹਿੰਦਾ ਸੀ ਇਹ। ਬੇਬੇ ਤੁਹਾਨੂੰ ਪਤਾ ਪੰਜਾਬੀ 'ਚ ਮਾਂ ਨੂੰ ਕਹਿੰਦੇ ਨੇ, ਹਰਿਆਣੇ ਤੇ ਬੇਬੇ ਭੈਣ ਨੂੰ ਕਹਿੰਦੇ ਨੇ ਵੈਸੇ। ਤੇ ਇਹਨੇ ਉਹਨੂੰ ਕਿਹਾ ਸੀਗਾ ਕਿ ਯਾਰ ਮੈਂ ਤੇਰੇ ਹੱਥ ਦੀ ਰੋਟੀ ਖਾਣਾ ਚਾਹੁੰਦਾ। ਉਹਨੇ ਕਿਹਾ ਸਰਦਾਰ ਜੀ ਤੁਸੀਂ ਮਤਲਬ ਕਿ ਮੈਂ ਤਾਂ ਇੰਨਾ ਛੋਟਾ ਕੰਮ ਕਰਦਾ ਤੁਸੀਂ। ਕਹਿੰਦਾ ਨਹੀਂ ਨਹੀਂ, ਮੇਰੀ ਮਾਂ ਵੀ ਤਾਂ ਮੇਰਾ ਜੋ ਹੈ ਸਾਫ਼ ਕਰਦੀ ਸੀ ਗੰਦਗੀ, ਤੇ ਮਾਂ ਨੂੰ ਮੈਂ ਨਫ਼ਰਤ ਕਰਨੀ ਸ਼ੁਰੂ ਕਰ ਦਾਂਗਾ? ਤੇ ਉਹਨੂੰ ਮਾਂ ਸਮਝਦਾ ਸੀ, ਬੇਬੇ ਸਮਝ, ਮਤਲਬ ਦਲਿਤਾਂ ਦੇ ਬਾਰੇ ਜਾਂਦੀ ਸੋਚ ਦੇਖੋ। ਪ੍ਰੋਫੈਸਰ ਚਮਨ ਲਾਲ ਨੇ ਕਿਹਾ ਕਿ ਡਾਕਟਰ ਅੰਬੇਡਕਰ ਦੇ ਬਾਅਦ ਕੋਈ ਅਗਰ ਦਲਿਤਾਂ ਨਾਲ ਸਭ ਤੋਂ ਜ਼ਿਆਦਾ ਪਿਆਰ ਕਰਨ ਵਾਲਾ ਸੀ ਤਾਂ ਭਗਤ ਸਿੰਘ ਸੀਗਾ।
ਜਸਟ ਲੁੱਕ, ਹਾਂ, ਭਗਤ ਸਿੰਘ ਸੀ। ਬਹੁਤ ਘੱਟ ਲੋਕਾਂ ਨੂੰ ਇਹ ਸ਼ਾਇਦ।
ਭਗਤ ਸਿੰਘ ਉਹ ਕਹਿੰਦੇ ਜਦੋਂ ਇਹਨੇ ਕੇਸ ਕਟਵਾਤੇ ਤੇ ਇੱਕ ਸਰਦਾਰ ਰਣਜੀਤ ਸਿੰਘ, ਪਤਾ ਨਹੀਂ ਰਣਬੀਰ ਸਿੰਘ, ਮੈਂ ਨਾਂ ਭੁੱਲ ਗਿਆ, ਇਹਨੂੰ ਮਿਲਣ ਗਿਆ, ਕਹਿੰਦਾ ਤੂੰ ਸਿੱਖ ਹੋ ਕੇ ਵਾਲ ਕਟਵਾਤੇ, ਮੈਂ ਤੇਰੇ ਨਾਲ ਗੱਲ ਨਹੀਂ ਕਰਦਾ। ਫਿਰ ਬੜਾ ਦੁਖੀ ਹੋਇਆ, ਸੈਂਸਿਟਿਵ ਸੀਗਾ ਬੜਾ ਆਫਟਰ। ਫਿਰ ਇੱਕ ਜਗ੍ਹਾ ਲਿਖਦਾ ਵੀ ਹੈ ਚਿੱਠੀ ਦੇ ਉਹਦੇ 'ਚ, ਆਪਣੇ ਲੇਖ 'ਚ, ਕਿ ਸਿੱਖ ਧਰਮ ਦਾ ਮਤਲਬ ਹੈ ਦੇਸ਼ ਵਾਸਤੇ ਅੰਗ ਅੰਗ ਕਟਵਾਉਣਾ, ਮੈਂ ਤਾਂ ਹਾਲੀ ਬਾਲ ਹੀ ਕਟਵਾਏ ਨੇ, ਕੱਲ੍ਹ ਨੂੰ ਮੈਂ ਗਰਦਨ ਵੀ ਕਟਵਾਵਾਂਗਾ। ਉਹਦੀ ਕੋਈ ਇੰਟਰਪ੍ਰੀਟੇਸ਼ਨ, ਮਤਲਬ ਕਿ ਤੁਸੀਂ ਦੇਖੋ ਹਰ ਗੱਲ 'ਚ ਇੱਕ ਮੀਨਿੰਗ ਹੈ, ਇੱਕ ਮੈਸੇਜ ਹੈ, ਇਨਸਪਾਇਰਿੰਗ ਹੈ। ਮਤਲਬ ਕਿ ਉਸ ਬੰਦੇ ਦੀ ਕੁਆਲਿਟੀਜ਼ ਇੰਨੀਆਂ ਜ਼ਿਆਦਾ ਨੇ, ਉਮਰ ਇੰਨੀ ਛੋਟੀ ਉਮਰ 'ਚ ਵੱਡਾ ਕੰਮ ਕਰਨਾ ਚਾਹੁੰਦਾ ਸੀਗਾ, ਇਹਦਾ ਅਸੰਭਵ ਹੈ, ਉਹਨੇ ਅਸੰਭਵ ਨੂੰ ਸੰਭਵ ਕਰਕੇ ਦਿਖਾਇਆ।
ਜੀ।
ਔਰ ਮੈਂ ਆਪਣੀ ਕਿਤਾਬ ਵਿੱਚ ਆਖਰੀ ਲਾਈਨ ਲਿਖੀ ਹੈ, ਭਗਤ ਸਿੰਘ ਬਚਪਨ 'ਚ ਅੰਧੇਰੇ ਤੋਂ ਡਰਦਾ ਸੀਗਾ, ਭਗਤ ਸਿੰਘ ਮੈਰੀਟੋਰੀਅਸ ਸਟੂਡੈਂਟ ਨਹੀਂ ਸੀਗਾ, ਭਗਤ ਸਿੰਘ ਨੂੰ ਕੱਪੜੇ ਚੱਜ ਨਾਲ ਪਾਣੇ ਨਹੀਂ ਆਉਂਦੇ ਸੀਗੇ, ਬਾਅਦ ਤਾਂ ਠੀਕ ਹੈ ਸਾਰਾ ਕੁਝ ਸਿੱਖ ਗਿਆ ਸੀਗਾ। ਭਗਤ ਸਿੰਘ ਪਿਓ ਕੋਲ ਮਾਰ ਵੀ ਖਾਂਦਾ ਸੀਗਾ। ਕਈ ਵਾਰ ਇੱਕ ਵਾਰੀ ਲਾਹੌਰ 'ਚ ਪਿਓ ਕੁੱਟਣ ਲੱਗ ਪਿਆ, ਕਹਿੰਦਾ ਬਾਪੂ ਕੀ ਕਰਨ ਡਿਆ, ਦੁਨੀਆ ਦੇਖਦੀ ਹੈ, ਮਾਰਾਂ ਖਾਂਦਾ ਸੀਗਾ। ਭਗਤ ਸਿੰਘ ਇੱਕ ਪਿੰਡ ਦਾ ਮੁੰਡਾ, ਇੱਕ ਸਧਾਰਨ ਸਾ ਬੱਚਾ, ਇੱਕ ਨੰਬਰ ਦਾ ਪੈਟਰੀਆਟ ਬਣਿਆ। ਅਸੀਂ ਕਿਉਂ ਨਹੀਂ ਬਣ ਸਕਦੇ? ਉਹਦੇ ਪਿਓ ਦੀ ਮੋਨੋਪੋਲੀ ਕੋਈ।
ਹਮ
ਸਧਾਰਨ ਦਾ ਪਿੰਡ ਦਾ ਬੰਦਾ ਇੰਨਾ ਵੱਡਾ ਬਣ ਗਿਆ, ਅਗਰ ਉਹ ਬਣ ਸਕਦਾ ਤੇ ਸਾਡੇ ਨੌਜਵਾਨ, ਅੱਜ ਤਾਂ ਪੂਰੀਆਂ ਫੈਸਿਲਿਟੀਆਂ ਨੇ, ਹੁਣ ਤਾਂ ਤੁਹਾਡੇ ਕੋਲ ਇੰਨੀਆਂ ਚੀਜ਼ਾਂ ਨੇ ਕਿ ਤੁਸੀਂ ਜੋ ਚਾਹੋ ਕਰ ਸਕਦੇ ਹੋ, ਬੜਾ ਸਕੋਪ ਹੈ। ਲੇਕਿਨ unfortunately India is going from bad to worse. ਬੜਾ ਦੁੱਖ ਹੁੰਦਾ, ਮੈਂ ਤਾਂ ਅੱਜ ਦੇ ਵਾਤਾਵਰਨ ਨੂੰ ਦੇਖਣਾ, ਇੰਨੀ ਰਾਜਨੀਤੀ ਗਿਰ ਗਈ ਹੈ।
Bhagat Singh ਜਦੋਂ ਲਾਇਬ੍ਰੇਰੀ 'ਚ ਬੈਠਦਾ ਸੀਗਾ, ਉਹ ਵੇਖਦਾ ਸੀ ਮੁੰਡਾ ਕਿਤਾਬ ਕਿਹੜੀ ਕੱਢਦਾ। ਜੇ ਉਹਨੇ ਕਿਸੇ ਦੇਸ਼ ਭਗਤ ਦੀ ਕਿਤਾਬ ਕੱਢੀ, ਉਹਨੂੰ ਚੇਜ਼ ਕਰਦਾ, ਫਾਲੋ ਕਰਦਾ ਸੀਗਾ, ਉਹਨੂੰ ਦੋਸਤ ਬਣਾਉਂਦਾ ਸੀਗਾ। ਮਤਲਬ ਉਹਦੀ ਸੋਚ ਦੇਖੋ ਹੈ।
ਮਾਈ ਗॉड।
ਅਦਰਵਾਈਜ਼ ਅੱਜ ਕੱਲ੍ਹ ਤਾਂ ਕੋਈ ਦੇਖਦਾ ਨਹੀਂ, ਹੁਣ ਤਾਂ ਕੋਈ ਪੜ੍ਹਦਾ ਹੀ ਨਹੀਂ ਹੈਗਾ। ਮੈਂ ਇੱਕ ਵਾਰੀ ਕਾਲਜ ਦੇ ਹੋਸਟਲ ਵਿੱਚ ਘੁੰਮ ਰਿਹਾ ਸੀਗਾ, ਇੱਕ ਮੁੰਡਾ ਰੋ ਰਿਹਾ। ਮੈਂ ਕਿਹਾ, बेटा, क्या बात है, रो क्यों रहे? कहता जी, मैंने अपने पिताजी को चिट्ठी लिखी थी कि मुझे पच्चीस रुपये भेज दो, उन्होंने किताब भेज दी, पच्चीस रुपये नहीं भेजे। ਅਸੀਂ कहता वो तेरे को किताब, कहता कि वो तो बहाना था जी, मुझे पच्चीस रुपये चाहिए थे। ਲੋਕਾਂ ਨੂੰ ਪਤਾ ਨਹੀਂ, ਬੱਚਿਆਂ ਨੂੰ ਜ਼ਿਆਦਾ ਪਤਾ ਨਹੀਂ। ਚਲੋ ਸ਼ੁਕਰ ਹੈ ਕਿ ਕੁਛ ਥੋੜ੍ਹੀ ਜਿਹੀ ਹਵਾ ਚੱਲਣ ਲੱਗੀ ਹੈ। ਜਿੰਨਾ ਇਹ ਜ਼ਿਆਦਾ ਪਪੂਲਰ ਹੋਏਗਾ, ਉਦੋਂ ਓਨੀ ਦੇ ਓਨਾ ਹੀ ਹਿੰਦੁਸਤਾਨ ਦੇ ਫਿਊਚਰ ਦੇ ਬਿਹਤਰ ਹੋਣ ਦੇ ਜਿਹੜੇ ਨੇ ਸੰਭਾਵਨਾ ਹੈਗੀ ਹੈ।
ਵਿੱਚ ਜਾਗਰਤੀ ਹੋਏਗੀ।
ਤੇ ਤੁਸੀਂ ਇਸ ਟੌਪਿਕ ਤੇ ਇੰਟਰਵਿਊ ਮੇਰਾ ਲਿਆ, ਚਲੋ ਮੇਰੇ ਵਰਗੇ ਸਾਧਾਰਨ ਬੰਦੇ ਨੂੰ ਬੋਲਣ ਦਾ ਮੌਕਾ ਦਿੱਤਾ, ਲੇਕਿਨ ਇਹ ਪਰਸਨੈਲਿਟੀ ਬਹੁਤ ਗ੍ਰੇਟ ਸੀ, ਵੰਡਰਫੁਲ, I salute him.